ਅੱਜ ਜਲੰਧਰ ਪੀਏਪੀ ਕੰਪਲੈਕਸ ਦੇ ਵਿੱਚ state level law and order review meeting ਰੱਖੀ ਗਈ ਸੀ, ਜਿਸ ਦੇ ਵਿੱਚ law and order arrangements in the entire state and the internal security situation was reviewed. So at the same time ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਕੰਮ ਹੋ ਰਿਹਾ ਹੈ, ਉਸ ਦਾ ਰਿਵਿਊ ਕੀਤਾ ਗਿਆ ਤੇ ਐਸਐਸਪੀਸ ਤੋਂ ਫਿਊਚਰ ਸਟ੍ਰੈਟਜੀਜ਼ ਜਿਹੜੀਆਂ, ਉਸ ਤੇ ਬ੍ਰੇਨਸਟਾਰਮਿੰਗ ਕੀਤੀ ਗਈ ਕਿ ਇਸ ਨੂੰ ਕਿਵੇਂ ਹੋਰ ਇਫੈਕਟਿਵ ਤਰੀਕੇ ਨਾਲ ਅੱਗੇ ਲੈ ਕੇ ਜਾਣਾ। ਸੋ ਰਿਵਿਊ ਦੇ ਵਿੱਚ ਸਭ ਤੋਂ ਪਹਿਲੇ ਜਿਹੜਾ 3 ਮਹੀਨੇ ਦੇ ਵਿੱਚ ਜਿਹੜਾ ਕੰਮ ਹੋਇਆ ਹੈ on drug law enforcement front, that was reviewed district wise. So overall 1 March 2025 onwards ਪੂਰੀ ਸਟੇਟ ਦੇ ਵਿੱਚ 8344 ਐਫਆਈਆਰਾਂ ਦਰਜ ਹੋਈ। ਇਹ 31 ਮਈ ਤੱਕ ਦੀ ਫਿਗਰਾਂ ਹੈਗੀਆਂ ਤੇ 13,038 ਗ੍ਰਿਫਤਾਰੀਆਂ ਹੋਈ, ਜਿਸ ਦੇ ਵਿੱਚ 1696 ਲਿਸਟਡ ਵੱਡੇ ਸਮਗਲਰ, ਜਿਨ੍ਹਾਂ ਨੂੰ ਬਿਗ ਫਿਸ਼ ਅਸੀਂ ਡਿਫਾਈਨ ਕਰਦੇ ਹਾਂ, Caesar 586 KG heroin, 14,000 kilo poppy husk, 247 kilo ਅਫੀਮ, 253 ਕੇਜੀ ਗਾਂਜਾ, 2.5 ਕਿਲੋ ਕੋਕੇਨ, 1.6 ਕੇਜੀ ਆਈਸ ਤੇ 25,70,000 ਪਿਲਸ, ਕੈਪਸੂਲਸ, ਟੈਬਲੇਟਸ ਰਿਕਵਰ ਹੋਈਆਂ। ਜਿਹੜੇ ਡਿਸਾਈਡਡ ਕੇਸਿਸ ਐਨਡੀਪੀਐਸ ਐਕਟ ਦੇ 1085 ਵਿੱਚੋਂ 1085 ਕੇਸਿਸ ਕਨਵਿਕਟ ਹੋਏ 1205 ਡਿਸਾਈਡਡ ਕੇਸਿਸ ਦੇ ਵਿੱਚ, ਤੇ ਜਿਹੜੀ ਕਨਵਿਕਸ਼ਨ ਰੇਟ 90% ਤੋਂ ਉੱਪਰ ਰਹੀ ਹੈ ਪੰਜਾਬ ਪੁਲਿਸ ਦੀ, which is highest in the country. ਜਿਹੜੇ ਸਾਡਾ ਸਪੈਸ਼ਲ ਫੋਕਸ ਰਿਹਾ ਹੈਗਾ ਔਨ ਡਿਸਰਪਸ਼ਨ ਆਫ ਹਵਾਲਾ ਨੈਟਵਰਕਸ, ਤੇ ਪਹਿਲੇ 3 ਮਹੀਨੇ ਦੇ ਵਿੱਚ 48 ਹਵਾਲਾ ਆਪਰੇਟਰ 10.76 ਕਰੋੜ ਦੀ ਇਲੀਗਲ ਮਨੀ ਦੇ ਨਾਲ ਅਰੈਸਟ ਹੋਏ ਹੈਗੇ ਤੇ ਕਈ ਜਿਹੜੇ ਨੈਟਵਰਕਸ ਹੈਗੇ, ਉਹਨਾਂ ਨੂੰ ਬਸਟ ਕੀਤਾ ਗਿਆ ਹੈ। Economic infrastructure of drug trade has been a major target. Total 144 ਪ੍ਰਾਪਰਟੀਆਂ ਫ੍ਰੀਜ਼ ਕੀਤੀਆਂ ਗਈ ਅੰਡਰ 68F NDPS act, ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ। In our outreach and awareness programs 756 ਸੰਪਰਕ ਮੀਟਿੰਗਸ ਕੀਤੀਆਂ ਗਈ ਤੇ 8551 ਅਵੇਅਰਨੈਸ ਪ੍ਰੋਗਰਾਮਸ ਹੋਲਡ ਕੀਤੇ ਗਏ। ਜਿਹੜਾ safe Punjab WhatsApp chat box portal ਹੈਗਾ, ਉਸ ਤੇ ਸਾਡਾ ਫੋਕਸ ਰਿਹਾ ਹੈਗਾ ਕਿ ਲਿਸਟ ਬੇਸਡ ਐਨਫੋਰਸਮੈਂਟ ਤੋਂ information based enforcement towards move ਕੀਤਾ ਜਾਵੇ ਤੇ ਜਿਹੜੀ ਪਬਲਿਕ ਤੋਂ ਫੀਡਬੈਕ ਆਉਂਦੀ ਹੈ ਪੁਆਇੰਟਸ ਆਫ ਸੇਲ ਡਰੱਗਸ ਦੀ, ਉਹਨਾਂ ਤੇ ਐਕਸ਼ਨ ਲਿਆ ਜਾਵੇ। ਸੋ ਟੋਟਲ ਸਾਡੀ ਟਿਪਸ ਜਿਹੜੀ 7635 ਡਰੱਗ ਟਿਪਸ ਰਿਸੀਵ ਹੋਈਆਂ ਸੀ, ਜਿਸ ਦੇ ਵਿੱਚ 1596 ਨੂੰ ਐਫਆਈਆਰ 'ਚ ਕਨਵਰਟ ਕੀਤਾ ਗਿਆ ਤੇ 1814 ਅਰੈਸਟਾਂ ਹੋਈਆਂ। Just to give a figure, ਜੇ ਸਾਡੀ ਟੋਟਲ 13,000 ਅਰੈਸਟਾਂ ਹੋਈਆਂ ਤੇ 13,000 ਵਿੱਚੋਂ 18,000 ਅਰੈਸਟਾਂ ਜਿਹੜੀਆਂ ਉਹ ਡਰੱਗ ਟਿਪਸ ਜਿਹੜੀ ਸਿਟੀਜ਼ਨਸ ਤੋਂ ਸਾਡੇ ਕੋਲ ਜਿਹੜੀ ਇਸ WhatsApp chat box ਤੇ ਆਉਂਦੀ ਹੈ, ਜਿਹੜਾ ਮਾਨਯੋਗ ਸੀਐਮ ਸਾਹਿਬ ਨੇ ਜਿਸ ਦਾ ਇਨੌਗਰੇਸ਼ਨ ਪਿਛਲੇ ਸਾਲ ਕੀਤਾ ਸੀਗਾ। ਸਾਡਾ ਫੋਕਸ ਰਿਹਾ ਹੈਗਾ ਕਿ ਡਰੱਗ ਯੂਜ਼ਰਸ ਨੂੰ ਅਸੀਂ ਐਜ਼ ਵਿਕਟਮ ਟਰੀਟ ਕਰਦੇ ਹਾਂ ਤੇ 64A NDPS act ਦੇ ਅੰਡਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਡੀ ਐਡਿਕਸ਼ਨ ਕਰਵਾਇਆ ਜਾਵੇ, ਤਾਂ ਕਿ ਉਹ ਮੇਨ ਸਟ੍ਰੀਮ ਦੇ ਵਿੱਚ ਉਹ ਜਿਹੜੇ ਹੈਗੇ ਇੰਟੀਗ੍ਰੇਟ ਹੋ ਸਕਣ। ਇਸ ਤਰ੍ਹਾਂ ਦੇ 1121 ਪਰਸਨਸ ਨੂੰ ਡੀ ਐਡਿਕਸ਼ਨ ਕੋਰਟ ਦੇ ਆਰਡਰਸ ਤੋਂ ਉਹਨਾਂ ਨੂੰ ਕਰਾਇਆ ਗਿਆ। ਇਸ ਤੋਂ ਇਲਾਵਾ 5786 ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਤੇ 6483 ਲੋਕਾਂ ਨੂੰ ਓਟ ਸੈਂਟਰਾਂ ਦੇ ਵਿੱਚ, ਅ ਟੋਟਲ ਆਫ 13,390 ਜਿਹੜੇ ਡਰੱਗ ਵਿਕਟਿਮਸ ਹੈਗੇ, ਉਹਨਾਂ ਨੂੰ ਪੁਲਿਸ ਦੁਆਰਾ ਜਿਹੜਾ ਹੈਗਾ ਡੀ ਐਡਿਕਸ਼ਨ ਸਿਸਟਮ ਦੇ ਵਿੱਚ ਇੰਡਕਟ ਕੀਤਾ ਗਿਆ। ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਤੇ ਐਂਟੀ ਡਰੋਨ ਸਿਸਟਮ ਇੰਸਟਾਲ ਕਰਨ ਦਾ ਜਿਹੜਾ ਪੰਜਾਬ ਸਰਕਾਰ ਦਾ, ਪੰਜਾਬ ਕੈਬਨਿਟ ਦਾ ਫੈਸਲਾ ਸੀਗਾ, ਉਸ ਦੇ ਅੰਤਰਗਤ ਪਬਲਿਕ ਸੈਕਟਰ ਅੰਡਰਟੇਕਿੰਗ ECIL ਨੂੰ ਕੈਬਨਿਟ ਅਪਰੂਵਲ ਤੋਂ ਬਾਅਦ 9 ਐਂਟੀ ਡਰੋਨ ਸਿਸਟਮਸ ਦੇ ਆਰਡਰ ਪਲੇਸ ਕਰਤੇ ਗਏ ਹੈਗੇ ਤੇ expected delivery is in July and August, ਕਿ ਉਹ ਸਿਸਟਮਸ ਜਿਹੜੇ ਸਾਨੂੰ ਮਿਲ ਜਾਣਗੇ ਤੇ ਡਿਪਲੋਏ ਹੋ ਜਾਣਗੇ। ਜਿਹੜੀ ਫਿਊਚਰ ਸਟ੍ਰੈਟਜੀ ਜਿਸ ਤੇ ਅੱਜ ਅਸੀਂ ਰਿਵਿਊ ਕੀਤਾ ਸੀਗਾ ਤੇ ਜਿਹੜੀ ਅਸੀਂ ਮੋਰ ਔਰ ਲੈਸ ਉਸ ਦੇ ਵਿੱਚ ਹੈਗਾ ਕਿ ਅਸੀਂ ਸਾਰੇ ਏਜੰਸੀਜ਼ ਤੋਂ, ਇੰਟੈਲੀਜੈਂਸ ਤੋਂ, ਨਾਰਕੋਟਿਕਸ ਕੰਟਰੋਲ ਬਿਊਰੋ, ANTF ਤੇ ਡਿਸਟ੍ਰਿਕਟ ਦੇ SSPs ਤੇ CPs ਤੋਂ ਇਨਪੁਟਸ ਲੈ ਕੇ ਜਿਹੜੇ ਬੰਦੇ ਐਕਚੁਅਲੀ ਜਿਹੜੇ ਡਰੱਗ ਵੇਚ ਰਹੇ ਹੈਗੇ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਐਸ ਪਰ ਲਾਅ। ਇਹ ਸਾਰਿਆਂ ਨੂੰ ਕਲੀਅਰ ਕੀਤਾ ਗਿਆ ਕਿ ਸਾਡਾ ਕੋਈ ਟਾਰਗੇਟ ਬੇਸਡ ਨਹੀਂ ਹੈ, ਨਾ ਅਸੀਂ ਇਹ ਕਹਿੰਦੇ ਹੈਗੇ, ਨਾ no quotas have been given। ਸਾਡਾ ਸਿਰਫ ਤੇ ਸਿਰਫ ਏਮ ਹੈਗਾ ਕਿ ਐਕਚੁਅਲ ਪਰਸਨ ਜਿਹੜਾ ਡਰੱਗ ਵੇਚ ਰਿਹਾ ਹੈਗਾ, ਉਸ ਨੂੰ ਗ੍ਰਿਫਤਾਰ ਕੀਤਾ ਜਾਵੇ, ਉਸ ਤੇ ਐਸ ਪਰ ਲਾਅ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਡਰੱਗ ਯੂਜ਼ਰਸ ਹੈਗੇ, ਜਿਹੜੇ ਵਿਕਟਿਮਸ ਹੈਗੇ, ਉਹਨਾਂ ਨੂੰ ਰੀਹੈਬਿਲਿਟੇਟ ਕੀਤਾ ਜਾਵੇ ਤੇ ਸੁਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ। ਤੇ ਇੱਕ ਮੇਜਰ ਥਰਸਟ ਰਹੀ ਹੈ, ਜਿਵੇਂ ਮੈਂ ਪਹਿਲੇ ਵੀ ਦੱਸਿਆ, ਜਿਹੜੀ ਹੈ ਸੇਫ ਪੰਜਾਬ ਹੈਲਪਲਾਈਨ ਹੈ, ਇਸ ਨੂੰ ਪਪੂਲਰਾਈਜ਼ ਕੀਤਾ ਜਾਊਗਾ ਤੇ ਇਸ ਤੋਂ ਮੈਕਸਿਮਮ ਜਿਹੜੀ FIRs ਦਰਜ ਕੀਤੀਆਂ ਜਾਣਗੀਆਂ। 64 ਏ ਦੇ ਵਿੱਚ ਡੀ ਐਡਿਕਸ਼ਨ ਤੇ ਫੋਕਸ ਰਹੂਗਾ। ਇੱਕ ਇੰਪੋਰਟੈਂਟ ਏਰੀਆ ਜਿਹੜਾ ਇਮਰਜ ਹੋ ਰਿਹਾ ਹੈ ਕਿ ਕਾਫੀ ਲੋਕ ਬੇਲ ਤੇ ਬਾਹਰ ਆ ਰਹੇ ਹਨ, ਸੋ ਉਹਨਾਂ ਤੇ ਇੱਕ ਕਮਿਊਨਿਟੀ ਨੂੰ ਨਾਲ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਸੁਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ। ਕਮਿਊਨਿਟੀ ਬੇਸਡ ਜਿਹੜੇ ਸਾਡੇ SHOs ਹੈਗੇ, ਸਬ ਡਿਵੀਜ਼ਨਲ DSPs ਹੈਗੇ, ਉਹ ਇਹਨਾਂ ਨਾਲ ਮੀਟਿੰਗਸ ਕਰਨਗੇ, ਇਹਨਾਂ ਨੂੰ ਬੁਲਾਉਣਗੇ ਤਾਂ ਕਿ ਇਹਨਾਂ ਦੀ ਐਕਟੀਵਿਟੀਜ਼ ਤੇ ਵੀ ਨਿਗਰਾਨੀ ਰੱਖੀ ਜਾ ਸਕੇ। ਜਿਹੜੇ ਇਹਨਾਂ ਚੋਂ ਰਿਪੀਟ ਆਫੈਂਡਰਸ ਹੈਗੇ, ਰਿਪੀਟ ਆਫੈਂਡਰਸ ਲਈ iron fist of law is there। ਜਿਹੜਾ ਵਿਕਟਿਮ ਹੈਗਾ, ਉਸ ਨੂੰ ਰੀਹੈਬਿਲਿਟੇਟ ਕੀਤਾ ਜਾਊਗਾ, ਵਿਕਟਿਮ ਨੂੰ ਜਿਹੜਾ ਹੈਗਾ ਪੂਰਾ ਸਪੋਰਟ ਦਿੱਤਾ ਜਾਊਗਾ ਕਿ ਉਹ ਇਸ ਸਾਈਕਲ ਤੋਂ ਬਾਹਰ ਆ ਸਕੇ। ਸੋ ਓਟ ਸੈਂਟਰਸ ਦੇ ਵਿੱਚ, ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਪੁਲਿਸ ਵੀ ਇਨਕਰੇਜ ਕਰੂਗੀ ਕਿ ਇਹ ਲੋਕ ਐਡਮਿਸ਼ਨਸ ਲੈਣ। ਤੇ ਅਸੀਂ ਇਹ ਡਿਸਾਈਡ ਕੀਤਾ ਸੀਗਾ ਕਿ ਸਾਡੇ ਕੋਲ ਬਹੁਤ ਇਫੈਕਟਿਵ 2019 ਦੇ ਵਿੱਚ Mister Nilabh Kishore is sitting here, so Punjab Artificial Intelligence System software ਅਸੀਂ ਡਿਵਾਈਸ ਕੀਤਾ ਸੀਗਾ, ਜਿਹੜਾ which was the first in the country। ਉਸੀ ਦੇ ਪੈਟਰਨ ਤੇ ਅਸੀਂ ਇੱਕ AI based hierarchical software ਅਸੀਂ ਡਿਜ਼ਾਈਨ ਕਰ ਰਹੇ ਹੈਗੇ, ਜਿਹੜਾ ਕਿ ਐਕਸਕਲੂਸਿਵਲੀ NDPS act offenders ਤੇ ਫੋਕਸਡ ਹੋਊਗਾ ਤੇ ਉਸ ਦੇ ਵਿੱਚ ਇੰਟਰੋਗੇਸ਼ਨ ਬੇਸਡ ਸਾਰੇ ਡਿਸਟ੍ਰਿਕਟਸ ਤੋਂ ਡੇਟਾ ਫੀਡਿੰਗ ਹੋਊਗੀ ਤੇ at least minimum up to 2 levels of forward ਤੇ ਬੈਕਵਰਡ ਲਿੰਕੇਜਸ, ਜਦੋਂ ਗ੍ਰਿਫਤਾਰੀ ਤੋਂ ਬਾਅਦ ਉਹ ਕਿੱਥੋਂ ਡਰੱਗ ਪਿੱਛੋਂ ਲੈ ਕੇ ਆਂਦਾ ਸੀ ਤੇ ਅੱਗੇ ਕਿਸ ਨੂੰ ਦਿੰਦਾ ਸੀ, ਉਸ ਦੇ ਡਿਟੇਲਸ ਐਂਟਰ ਕੀਤੇ ਜਾਣਗੇ ਤੇ ਇਸ ਨੂੰ ਇੱਕ ਬਹੁਤ ਈਜ਼ੀ ਫਾਰਮ ਦੇ ਵਿੱਚ ਐਕਸੈਸ ਕੀਤਾ ਜਾ ਸਕੇ। Bail cancellation of repeat offenders would be a main focus areas, ਤੇ ਜਿਹੜੀ ਇਹਨਾਂ ਦੀ ਬੇਲ ਕੰਡੀਸ਼ਨ ਹੈਗੀ ਉਸ ਨੂੰ ਉਸ ਦੇ ਵਿੱਚ ਹੀ ਇਹ ਕੀਤਾ ਜਾਊਗਾ ਕਿ ਜੇ ਉਹ ਵਾਇਲੇਟ ਹੋਊਗੀ ਤੇ ਉਹਨਾਂ so that they are rearrested and sent to jail. ਮਤਲਬ ਸਾਡਾ ਜਿਹੜਾ ਆਈਡੀਆ ਹੈਗਾ ਕਿ ਡਰੱਗ ਯੂਜ਼ਰ ਦੇ ਵਿੱਚੋਂ ਜਿਹੜੇ ਡਰੱਗ ਸਪਲਾਇਰ ਹੈ ਉਹਨਾਂ ਨੂੰ ਆਈਡੈਂਟੀਫਾਈ, ਆਈਸੋਲੇਟ ਕੀਤਾ ਜਾ ਸਕੇ, ਉਹਨਾਂ ਦੇ ਖਿਲਾਫ ਜਿਹੜੇ ਸਪਲਾਇਰ ਤੇ ਵੱਡੇ ਜਿਹੜੇ ਡਰੱਗ ਟ੍ਰੇਡਰਸ ਹੈ ਉਹਨਾਂ ਦੇ ਖਿਲਾਫ ਇਫੈਕਟਿਵ ਐਨਫੋਰਸਮੈਂਟ ਕੀਤਾ ਜਾਵੇ। ਇੱਕ ਅਸੀਂ ਲੀਗਲੀ ਐਗਜ਼ਾਮਿਨ ਕਰ ਰਹੇ ਹੈਗੇ ਕਿ ਜਿਹੜੇ ਐਜ਼ ਅ ਬੇਲ ਕੰਡੀਸ਼ਨ, ਜਿਵੇਂ ਜੰਮੂ ਕਸ਼ਮੀਰ ਦੇ ਵਿੱਚ UAPA ਜਿਹੜੇ ਬੇਲਡ ਆਊਟ ਲੋਕਾਂ ਤੇ ਕੀਤਾ ਗਿਆ ਕਿ ਉਹਨਾਂ ਨੂੰ ਕੋਰਟ ਦੇ ਮਾਨਯੋਗ ਅਦਾਲਤਾਂ ਦੇ ਆਰਡਰ ਲੈ ਕੇ ਉਹਨਾਂ ਨੂੰ GPS ਐਂਕਲੇਟਸ ਜਾਂ ਕੁਝ ਇਸ ਤਰ੍ਹਾਂ ਦੀ ਉਹਨਾਂ ਦੀ ਲੋਕੇਸ਼ਨ ਟਰੈਕਿੰਗ ਕੀਤੀ ਜਾ ਸਕੇ ਤੇ ਤਾਂ ਕਿ ਸੋ that ਉਹਨਾਂ ਤੇ ਬੈਟਰ ਇੱਕ sir, but of course this would only be for ਜਿਹੜੇ ਵੱਡੇ ਸਮਗਲਰ ਹੈਗੇ ਤੇ limited number of cases, case to case basis ਤੇ ਅਸੀਂ ਆਰਡਰਸ ਲਾਂਗੇ। Jails will be a major area of focus ਤੇ ਜੇਲ ਡਿਪਾਰਟਮੈਂਟ ਦੇ ਕੋਆਰਡੀਨੇਸ਼ਨ ਦੇ ਨਾਲ ਇਹਦੇ ਦੋ ਐਸਪੈਕਟਸ ਹੈਗੇ। ਇੱਕ ਤੇ ਪੰਜਾਬ ਸਰਕਾਰ has approved a very ambitious modernization and upgradation program of jails. 500 crore the investment ਜਿਹੜੀ ਉਹ ਗਵਰਨਮੈਂਟ ਵੱਲੋਂ ਕੀਤੀ ਜਾ ਰਹੀ ਹੈ ਇਨਫਰਾਸਟ੍ਰਕਚਰ ਇੰਪਰੂਵ ਕਰਨ ਲਈ, 5G ਜੈਮਰਸ ਲਗਾਉਣ ਲਈ ਤੇ ਹੋਰ ਚੀਜ਼ਾਂ ਕਰਨ ਲਈ। ਸੈਕੰਡ ਲੈਵਲ ਤੇ there is zero tolerance towards connivance by jail officials or police officials or any other government officials in the drug trade. So ਜੋ ਵੀ ਡਰੱਗ ਟ੍ਰੇਡ ਦੇ ਵਿੱਚ ਇਨਵੋਲਵ ਹੋਊਗਾ ਉਸ ਨੂੰ ਐਜ਼ ਅ ਕ੍ਰਿਮੀਨਲ ਹੀ ਟਰੀਟ ਕੀਤਾ ਜਾਊਗਾ। ਸੋ ਤਕਰੀਬਨ 250 ਕੇਸ ਇਹ ਮਾਨਯੋਗ ਹਾਈ ਕੋਰਟ ਵੀ ਇਸ ਨੂੰ ਮੋਨੀਟਰ ਕਰ ਰਿਹਾ ਹੈਗਾ ਤੇ ਅਸੀਂ ADGP rank ਦੇ ਆਫੀਸਰਸ, ਹਰ ਰੇਂਜ ਨੂੰ ਇੱਕ ਇੱਕ ADGP rank ਦੇ ਸੀਨੀਅਰ ਆਫੀਸਰਸ ਜਿਹੜੇ ਹੈਗੇ ਉਸ ਦੇ NDPS act cases ਦੇ ਵਿੱਚ ਜਿਨ੍ਹਾਂ ਦੇ ਵਿੱਚ ਜੇਲ੍ਹ ਆਫੀਸ਼ੀਅਲਸ ਦੀ ਜਾਂ ਪੁਲਿਸ ਆਫੀਸ਼ੀਅਲਸ ਦੀ ਕਨਾਈਵੈਂਸ ਹੈ, ਉਹਨਾਂ ਨੂੰ ਸਪੈਸ਼ਲ ਤੌਰ ਤੇ ਮੋਨੀਟਰ ਕਰਨਗੇ। ਜਿਹੜੇ ਡਰੱਗ ਹੌਟਸਪੌਟਸ ਹੈਗੇ ਉਹਨਾਂ ਤੇ ਸਾਡਾ ਸਪੈਸ਼ਲ ਫੋਕਸ ਹੋਊਗਾ ਤੇ ਡਰੱਗ ਹੌਟਸਪੌਟਸ ਤੇ ਐਨਫੋਰਸਮੈਂਟ ਵੀ ਇਫੈਕਟਿਵ ਤਰੀਕੇ ਨਾਲ ਕੀਤੀ ਜਾਊਗੀ ਤੇ ਜਿਹੜੇ ਉਹਨਾਂ ਦੇ ਡਰੱਗ ਯੂਜ਼ਰਸ ਜਿਹੜੇ ਰੀਹੈਬਿਲਿਟੇਟ ਜਿਹੜੇ ਕਰਨ ਲਈ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾਊਗਾ। ਅਸੀਂ ਲੋਕਾਂ ਨੂੰ, ਪੰਚਾਇਤਾਂ ਨੂੰ, ਵਿਲੇਜ ਡਿਫੈਂਸ ਕਮੇਟੀਆਂ ਨੂੰ, ਅਰਬਨ ਵਾਰਡ ਕਮੇਟੀਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਮੁਹਿੰਮ ਹੈਗੀ ਇਹ ਸਾਰਿਆਂ ਦੀ ਹੈਗੀ, ਹਰ ਪੰਜਾਬੀ ਦੀ ਮੁਹਿੰਮ ਹੈ, ਤੋ ਇਹ ਤਾਂ ਹੀ ਕਾਮਯਾਬ ਹੋ ਸਕਦੀ ਹੈ। ਅਸੀਂ ਪੰਚਾਇਤਾਂ ਦੇ ਕੋਲ ਜਾਵਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਦੱਸੋ ਤੁਹਾਡੇ ਏਰੀਆ 'ਚ, ਕਿਉਂਕਿ ਬਹੁਤ ਇਫੈਕਟਿਵ ਕੰਮ ਹੋਇਆ ਹੈ, ਫਿਰ ਵੀ ਪਾਕਟਸ ਹੈਗੀਆਂ ਜਿੱਥੇ drugs are available, that a lot of availability has reduced. So ਅਸੀਂ ਲੋਕਾਂ ਤੋਂ ਪੁੱਛਾਂਗੇ ਤਾਂ ਹੀ ਇਹ ਜਿਹੜਾ ਸਾਡਾ ਸੇਫ ਪੰਜਾਬ ਜਿਹੜਾ ਚੈਟ ਬਾਕਸ ਹੈਗਾ, ਇਸ ਤੇ ਟਿਪਸ ਆਉਂਦੀਆਂ, ਉਸ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ ਤੇ ਪੰਚਾਇਤਾਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਨੂੰ ਤੋਂ ਪੁੱਛ ਕੇ ਕਾਰਵਾਈ ਇਸ ਜਿਹੜੀ ਜੰਗ ਨੂੰ, ਯੁੱਧ ਨਸ਼ਿਆਂ ਵਿਰੁੱਧ ਨੂੰ ਅੱਗੇ ਵਧਾਵਾਂਗੇ, ਸਿਰੇ ਤੱਕ ਲੈ ਕੇ ਜਾਵਾਂਗੇ। ਇੱਕ ਸਾਡਾ ਲੋਕਾਂ ਦੇ ਨਾਲ ਜਿਵੇਂ ਅਸੀਂ ਇੱਕ each one adopt one scheme ਕਰ ਰਹੇ ਹੈਗੇ ਕਿ starting from DGP downwards everyone will, it will be a voluntary scheme ਕਿ ਸਾਡੇ ਪੁਲਿਸ ਆਫੀਸਰਸ ਇੱਕ ਡਰੱਗ ਯੂਜ਼ਰ ਨੂੰ ਅਡਾਪਟ ਕਰਨ ਤੇ ਉਸ ਤੋਂ ਬਾਅਦ ਉਸ ਦੀ ਰੀਹੈਬਿਲਿਟੇਸ਼ਨ, ਉਸ ਦੀ ਡੀ ਐਡਿਕਸ਼ਨ, ਉਸ ਨਾਲ ਉਹਨੂੰ ਸੁਸਾਇਟੀ ਦੇ ਵਿੱਚ ਰੀਇੰਟੀਗ੍ਰੇਟ ਕਰਨ ਦੇ ਵਿੱਚ ਤੇ ਪੁਲਿਸ ਆਪਣਾ ਯੋਗਦਾਨ ਦੇਊਗੀ। So I will request for any questions.
Sir, ਇੱਕ ਚੀਜ਼ ਹੈ, ਰੀਹੈਬ ਸੈਂਟਰਸ ਦੇ ਵਿੱਚ ਨਾ ਜਿੱਦਾਂ ਗੋਲੀਆਂ ਮਿਲਦੀਆਂ ਨੇ ਕਿ ਤੁਸੀਂ ਨਸ਼ਾ ਛੱਡਣਾ ਹੈ ਤੇ ਤੁਸੀਂ ਮੈਡੀਸਨ ਲੈ ਸਕਦੇ ਹੋ, ਤਾਂ ਜਲੰਧਰ ਦੀ ਹੀ ਇੱਕ ਵੀਡੀਓ ਸਾਹਮਣੇ ਆਈ ਸੀ ਕਿ ਜਿੱਥੇ ਕੁਝ ਵਿਅਕਤੀ ਨੇ ਅੰਦਰ ਜਾਂਦੇ ਨੇ, ਦਵਾਈ ਲੈ ਕੇ ਆਉਂਦੇ ਨੇ, ਬਾਹਰ ਵੇਚ ਦਿੰਦੇ ਨੇ। ਸੋ ਉਹਦੇ ਲਈ ਪੁਲਿਸ ਜਿਹੜਾ ਹੈ ਖਾਸ ਤੌਰ ਦੇ ਉੱਪਰ ਕੀ ਕਰ ਰਹੀ ਹੈ? ਕਿਉਂਕਿ ਕਈ ਜਗ੍ਹਾ ਦੇ ਉੱਪਰ ਇਹ ਚੀਜ਼ ਦੇਖੀ ਜਾਂਦੀ ਹੈ, ਜਲੰਧਰ ਦੀ ਪੂਰੀ ਮੀਡੀਆ ਇਸ ਤੋਂ ਜਾਣੂ ਹੈ।
ਨਹੀਂ ਮੈਡਮ, ਤੁਹਾਡੀ ਗੱਲ ਠੀਕ ਹੈ। This is a issue, ਕਿਉਂਕਿ ਇਹ ਦੇਖੋ, ਜਿਹੜੇ ਸਾਡੀ ਮੇਨ ਕੋਸ਼ਿਸ਼ ਹੈ ਕਿ ਜਿਵੇਂ ਓਟ ਸੈਂਟਰਾਂ ਤੇ 10 ਲੱਖ 10 ਲੱਖ 80 ਹਜ਼ਾਰ ਤਕਰੀਬਨ ਰਜਿਸਟਰਡ ਯੂਜ਼ਰਸ ਹੈਗੇ, ਜਿਨ੍ਹਾਂ ਚੋਂ 3 ਤੋਂ 4 ਲੱਖ ਹੈਰੋਇਨ ਯੂਜ਼ਰਸ ਹੈਗੇ। ਤੇ ਜਿਹੜਾ ਉਹਨਾਂ ਦਾ ਮੈਡੀਕਲ ਪ੍ਰੋਟੋਕਾਲ ਬਿਊਪਰੇਨੋਰਫਿਨ ਦਾ ਹੈਗਾ, ਉਹ ਜਿਹੜਾ ਉਹਨਾਂ ਨੇ ਪਹਿਲੇ ਡਿਵਾਈਸ ਕੀਤਾ ਸੀਗਾ ਤੇ ਉਸ ਤੋਂ ਟੇਪਰ ਆਫ ਉਹ ਕਰ ਦਿੰਦੇ ਆ। So diversions is there, what I was told. In fact ਅੱਜ ਦੀ ਮੀਟਿੰਗ 'ਚ ਵੀ ਡਿਸਕਸ ਹੋਇਆ ਕਿ ਵੀ ਜਿਵੇਂ ਉਹਨਾਂ ਨੂੰ ਹਫਤੇ ਦਾ ਕੋਟਾ ਦਿੱਤਾ ਜਾਂਦਾ ਹੈ। ਸੋ ਕਈ ਸੁਜੈਸ਼ਨਸ ਆਏ ਕਿ ਤੁਸੀਂ ਉਸ ਨੂੰ ਰਿਡਿਊਸ ਕਰ ਦਿਓ, 2 ਦਿਨ ਦਾ ਕਰ ਦਿਓ। ਕਿਤੇ ਇਹ ਵੀ ਵਿਊ ਆਇਆ ਕਿ mobile distribution of, so a lot of suggestions have come in this regard. ਅਸੀਂ ਹੈਲਥ ਡਿਪਾਰਟਮੈਂਟ ਨਾਲ ਟੇਕ ਅਪ ਕਰਾਂਗੇ ਕਿ ਸੋ that ਇਸ ਤਰ੍ਹਾਂ ਦੀ ਜਿਹੜੀ ਘਟਨਾਵਾਂ ਜਾਂ ਜਿਹੜੀਆਂ ਇਹ ਨਾ ਵਾਪਰਨ।
Sir, operation
sir, ਜਿਹੜਾ ਸ਼ਡਿਊਲ ਐਕਸ ਔਰ H drugs like the tranquilizers and barbiturate, ਇਹ ਹਿਮਾਚਲ ਦੇ ਵਿੱਚੋਂ ਸਹਾਰਨਪੁਰ ਤੋਂ ਈਜ਼ੀਲੀ ਅਵੇਲੇਬਲ ਹੈ। ਨਾਰਕੋਟਿਕ ਸਮਗਲਿੰਗ ਜਿਹੜੀਆਂ ਡਰੱਗਸ ਹੈ, ਇਹ ਈਜ਼ੀਲੀ ਬੈਗ ਵਿੱਚ ਵੀ ਲੈ ਆਉਂਦੇ। How are you going to coordinate with the UP and
No, again, it's a valid point ਕਿ ਜਿਵੇਂ not just Schedule H these drugs, even ਸਾਨੂੰ ਪਤਾ ਹੀ ਹੈਗਾ ਪੱਪੀ ਹੋਰ ਚੀਜ਼ਾਂ ਸਾਡੀ ਰਾਜਸਥਾਨ ਤੋਂ ਵੀ ਆਉਂਦੀ ਹੈ, ਐਮਪੀ ਤੋਂ ਆਉਂਦੀ ਹੈ। ਈਵਨ ਹੀਰੋਇਨ ਭਾਵੇਂ ਪੰਜਾਬ ਟ੍ਰਾਂਜ਼ਿਟ ਹੈ, ਇਸ ਤਰ੍ਹਾਂ ਦੇ ਬੜੇ ਇੰਸਟੈਂਸਸ ਹੋਏ ਹੈਗੇ ਕਿ ਇੱਥੋਂ ਹੀਰੋਇਨ ਜਿਹੜੀ ਟ੍ਰਾਂਜ਼ਿਟ ਹੀਰੋਇਨ ਹੈ, ਉਹ ਦਿੱਲੀ ਆਉਂਦੀ ਹੈ, ਦੂਜੀ ਥਾਵਾਂ ਤੇ ਆਉਂਦੀ ਹੈ, ਉਸ ਤੋਂ ਬਾਅਦ ਬੈਕ ਆਉਂਦੀ ਹੈ ਲੁਧਿਆਣਾ ਵਗੈਰਾ ਕਈ ਥਾਵਾਂ ਤੇ ਅਸੀਂ ਇਸ ਤਰ੍ਹਾਂ ਦੇ ਬਸਟ ਕੀਤੇ। ਇਹਦੇ 'ਚ ਇੱਕ ਤੇ information based, intelligence based action ਹੈ। ਕਈ ਅਸੀਂ ਵੱਡੀਆਂ ਜਿਹੜੀਆਂ ਫਾਰਮਾਸਿਊਟੀਕਲ ਫੈਕਟਰੀਜ਼ ਪਈਆਂ ਬੱਦੀ ਦੇ ਵਿੱਚ, ਦੇਹਰਾਦੂਨ ਦੇ ਵਿੱਚ, so diversion from pharmaceutical industry. So ਇੱਕ ਲੈਵਲ ਤੇ ਤੇ ਬੈਟਰ ਐਨਫੋਰਸਮੈਂਟ, ਜਿੱਥੇ ਅਸੀਂ ਫੜਦੇ ਹਾਂ, ਅਸੀਂ ਉਹਨਾਂ ਦਾ ਬੈਚ ਨੰਬਰ ਹੋਰ ਬੈਕ ਟਰੈਕ ਕਰਕੇ we try and reach the source. ਮੇਰੇ ਕੋਲ ਸਰਦਾਰ ਕੁਲਦੀਪ ਸਿੰਘ ਜੀ ਬੈਠੇ ਹੈ, ਏਐਨਟੀਐਫ ਦੇ ਮੁਖੀ। ਇਹਨਾਂ ਨੇ ਬਹੁਤ ਅੱਛੇ ਏਐਨਟੀਐਫ ਨੇ ਇਸ ਤਰ੍ਹਾਂ ਦੇ ਕਈ ਡਰੱਗ ਰੈਕੇਟਸ ਬਸਟ ਕੀਤੇ ਹੈ। ਥਰਡਲੀ, ਅਸੀਂ ਟੇਕ ਅਪ ਕਰਾਂਗੇ ਕੰਸਰਨਡ ਸਟੇਟ ਗਵਰਨਮੈਂਟ ਦੇ ਨਾਲ, ਆਪਣੀ ਸਟੇਟ ਗਵਰਨਮੈਂਟ ਦੇ ਥਰੂ, ਕਿ ਉੱਥੇ ਬੈਟਰ ਰੈਗੂਲੇਸ਼ਨ ਹੋਵੇ, ਕਿਉਂਕਿ ਉਸ ਸੈਕਟਰ ਦੀ ਬੈਟਰ ਰੈਗੂਲੇਸ਼ਨ ਦੀ ਵੀ ਲੋੜ ਹੈ।
ਕਈ ਦਵਾਈਆਂ ਦੀਆਂ ਦੁਕਾਨਾਂ ਹੋਲਸੇਲ ਦੀਆਂ ਲਗਾ ਲਓ ਜਾਂ ਗਲੀ ਮੁਹੱਲਿਆਂ ਦੇ ਵਿੱਚ ਖੁੱਲ੍ਹੀਆਂ, ਉਹਨਾਂ ਦੇ ਵਿੱਚ ਅੱਜ ਵੀ ਮਾੜਾ ਮੋਟਾ ਜਿੱਦਾਂ ਵੀ ਕੋਈ ਦਵਾਈਆਂ ਦੂਸਰੀਆਂ ਵੇਚੀਆਂ ਜਾਂਦੀਆਂ। ਤੁਹਾਡਾ ਹੈਲਥ ਡਿਪਾਰਟਮੈਂਟ ਨਾਲ ਕੋਆਰਡੀਨੇਸ਼ਨ ਹੁੰਦਾ, ਬਟ ਉਹਦੇ ਉੱਪਰ I think properly ਮੇਰੇ ਖਿਆਲ ਨਾਲ ਕੰਟਰੋਲ ਨਹੀਂ ਹੋ ਪਾਇਆ। ਉਹ ਅੱਜ ਵੀ ਕੁਛ ਨਾ ਕੁਛ ਦੁਕਾਨਦਾਰ ਜਾਂ ਹੋਲਸੇਲਰ ਲਗਾ ਲਓ, ਉਹ ਸੇਲ ਕਰ ਰਹੇ ਨੇ।
ਨਹੀਂ, ਅਗੇਨ ਮੈਂ ਸਪਸ਼ਟ ਕਹਾਂਗਾ ਕਿ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਇਹ ਜਿਹੜੀ ਬੇਸਿਕਲੀ ਜਿਵੇਂ ਅਸੀਂ ਡਰੱਗ ਪ੍ਰੋਬਲਮ ਦੀ ਗੱਲ ਕਰਦੇ ਹਾਂ, ਇਹਦੇ ਤਿੰਨ ਪਾਰਟਸ ਹੋ ਗਏ। ਇੱਕ ਤੇ ਜਿਵੇਂ ਹਾਰਡ ਡਰੱਗਸ ਜਿਹੜੇ ਹੈਰੋਇਨ ਹੈ, ਦੂਜਾ ਪਾਰਟ ਹੈ ਫਾਰਮਾਸਿਊਟੀਕਲ ਡਰੱਗਸ ਜਿਹੜੇ ਇਹਨਾਂ ਨੇ ਕਹੇ ਉਹ ਡਾਈਵਰਟ ਹੋ ਰਹੇ, ਤੀਜਾ ਸਿੰਥੈਟਿਕ ਡਰੱਗਸ ਹੈਗੇ। ਸੋ ਇਸ ਸੈਕਟਰ ਦੇ ਵਿੱਚ ਚੂੰਕਿ ਕਈ ਕਈ ਜਿਹੜੀ ਡੋਮੇਨ ਹੈਲਥ ਡਿਪਾਰਟਮੈਂਟ ਦਾ ਹੈ, ਕਿਤੇ ਜਿੱਥੇ ਤੇ NDPS act ਆਂਦਾ ਹੈ ਉੱਥੇ ਪੁਲਿਸ ਡਿਪਾਰਟਮੈਂਟ ਦਾ ਹੁੰਦਾ ਹੈ, ਤਾਂ ਇਸ ਨੂੰ ਜੁਆਇੰਟਲੀ ਅਸੀਂ ਇਹ ਗੈਪਸ ਜਿਹੜੇ ਹੈਗੇ, ਇਹ these gaps are there, so we will fill them up.
Sir, operation सिंदूर के बाद लगातार जासूस पकड़े जा रहे हैं। आज भी एक यूट्यूबर जासूस जो पकड़ा गया, आरोप है उस पर, तो लग रहा है कि और राज्यों में भी पकड़े गए हैं और पंजाब में लगातार ये जासूस जो ज़्यादातर पकड़े जा रहे हैं। लग रहा है कि ये बॉर्डर स्टेट होने के कारण यहाँ पे थोड़ा ईजी होता है।
देखो, ये मैं ये समझता हूँ कि Punjab is strategically important, Punjab is the sword arm of India. ਤੇ ਅਸੀਂ ਤੇ ਜਿਵੇਂ ਪ੍ਰੋਕਸੀ ਵਾਰ ਹਮੇਸ਼ਾ ਲੜਦੇ ਰਹੇ ਪਾਕਿਸਤਾਨ ਦੇ ਨਾਲ। ਸੋ ਤੁਹਾਡੀ ਗੱਲ ਠੀਕ ਹੈ, ਪਾਕਿਸਤਾਨ ਲਈ ਪੰਜਾਬ ਦੀ ਇੰਪੋਰਟੈਂਸ ਹੈ, ਸੋ ਪਾਕਿਸਤਾਨ ਕੋਸ਼ਿਸ਼ ਕਰੂਗਾ, ਬਟ ਇਸ ਦੇ ਵਿੱਚ ਪੰਜਾਬ ਪੁਲਿਸ ਨੇ ਬਹੁਤ ਹੀ ਸਰਗਰਮੀ ਨਾਲ ਐਕਟਿਵ ਹੋ ਕੇ ਅਸੀਂ ਕਈ ਮੋਡਿਊਲਸ ਬਸਟ ਕੀਤੇ ਹੈ। ਅਸੀਂ ਟੋਟਲ 8 ਜਾਸੂਸ ਫੜੇ ਹੈ। ਇਨਫੈਕਟ ਅੱਜ ਜਿਹੜੇ ਜਸਵੀਰ ਸਿੰਘ ਦੀ ਅਰੈਸਟ ਅੱਜ ਹੋਈ, ਇਹ 8ਵੀਂ ਅਰੈਸਟ ਸੀਗੀ। ਅਸੀਂ ਦੋ ਜਾਸੂਸ ਜਿਹੜੇ ਗੁਰਦਾਸਪੁਰ ਫੜੇ ਸੀਗੇ, ਦੋ ਮਲੇਰਕੋਟਲਾ ਫੜੇ ਸੀ, ਜਿਨ੍ਹਾਂ ਦੀ ਤਾਰਾਂ ਜੁੜੀਆਂ ਸੀ, ਜਿਹੜੀ ਹਰਿਆਣਾ ਦੇ ਵਿੱਚ ਮੋਡਿਊਲ ਬਸਟ ਹੋਇਆ, ਇੱਕ ਤਰਨਤਾਰਨ, ਇੱਕ ਰੋਪੜ ਤੇ ਦੋ ਅੰਮ੍ਰਿਤਸਰ ਚ ਅਰੈਸਟ ਕੀਤੇ ਹੈ। This is the 8th arrest. ਤੇ ਇਸ ਨੂੰ ਜਿਹਨੂੰ PIO, ਪਾਕ ਇੰਟੈਲੀਜੈਂਸ ਆਫੀਸਰ ਜਿਹੜਾ ਦਾਨਿਸ਼ ਸੀਗਾ, ਅਹਿਸਾਨ ਉਰ ਰਹੀਮ, ਜਿਹੜਾ ਪਰਸੋਨਾ ਨਾਨ ਗ੍ਰੈਟਾ ਹੋ ਗਿਆ, ਉਸ ਦੇ ਨਾਲ ਇਹਦੇ ਕੰਟੈਕਟਸ ਮਿਲੇ ਹੈ ਇਸ ਵਿਅਕਤੀ ਦੇ, ਜਸਵੀਰ ਦੇ। ਤੇ ਸ਼ਕੀਰ ਰੰਧਾਵਾ ਜਿਹੜਾ ਪਾਕਿਸਤਾਨ ਬੈਠਾ ਹੈ, ਤੇ ਤਕਰੀਬਨ 150 ਤੋਂ ਜ਼ਿਆਦਾ ਸਾਨੂੰ ਫੋਰੈਂਸਿਕਲੀ ਅਸੀਂ ਇਸ ਦੀ ਡਿਵਾਈਸ ਐਗਜ਼ਾਮਿਨ ਕਰ ਰਹੇ ਹਾਂ। ਤੇ ਇੱਕ YouTube channel ਚਲਾਉਂਦਾ ਸੀ ਜਾਨ ਮਹਿਲ, ਤੇ over a million followers were there on YouTube. So ਮੈਨੂੰ ਲੱਗਦਾ ਇਸ ਤਰ੍ਹਾਂ ਦੇ ਲੋਕਾਂ ਨੂੰ ਪਾਕਿਸਤਾਨ ਦੀ ISI specially target ਕਰ ਰਹੀ ਹੈ।
ਸਰ, ਜੋਤੀ ਨਾਲ ਵੀ ਕੋਈ ਲਿੰਕ ਨਿਕਲਿਆ ਹੈਗਾ, ਜਿਹੜੇ ਪਿੱਛੇ ਜੋਤੀ ਫੜੀ ਗਈ ਸੀ?
ਜਿਹੜੀ ਅਸੀਂ ਮਲੇਰਕੋਟਲਾ ਜਿਹੜਾ ਮੋਡਿਊਲ ਫੜਿਆ ਸੀ, ਉਸ ਦਾ ਉਹਨਾਂ ਨਾਲ ਲਿੰਕ ਨਿਕਲਿਆ ਸੀ। ਰੈਦਰ ਉਹ ਸਾਡਾ ਜੁਆਇੰਟ ਆਪਰੇਸ਼ਨ ਸੀਗਾ ਸੈਂਟਰਲ ਏਜੰਸੀ ਨਾਲ ਤੇ ਹਰਿਆਣਾ ਨਾਲ। ਸੋ ਉਸ ਮੋਡਿਊਲ 'ਚ ਉਹ ਜਿਹੜੀ ਲੇਡੀ ਅਰੈਸਟ ਹੋਈ ਸੀ ਮਲੇਰਕੋਟਲਾ ਦੀ, ਉਹ ਦਾਨਿਸ਼ ਆਪਰੇਟ ਕਰ ਰਿਹਾ ਸੀ। ਸੇਮ ਮੋਡਿਊਲ 'ਚ ਉਹਨਾਂ ਦੀ ਫੰਡਿੰਗ ਇੱਕ ਲੁਧਿਆਣੇ ਦੇ ਵਿਅਕਤੀ ਨੇ ਕੀਤੀ ਸੀ, ਉਹ ਜੋਤੀ ਮਲਹੋਤਰਾ ਨਾਲ ਜੁੜਿਆ ਸੀ, ਉਹਦੀ ਤਾਰਾਂ ਜੁੜੀਆਂ ਸੀ।
ਸਰ, ਅੱਜ ਇੱਕ ਬਟਾਲਾ ਦੇ ਵਿੱਚ ਨਾ ਪੁਲਿਸ
ਸੋਸ਼ਲ ਮੀਡੀਆ ਇਨਫਲੂਐਂਸਰਸ ਆਪਣੇ ਨੋਟਿਸ ਚਾਹੀਏ ਜਾਂ ਸਮਨ ਕੀਤੇ ਜਾਂ ਜਿਹੜੇ who have recently visited Pakistan before Pahalgam attack, ਕੁਝ ਆਪਾਂ ਨੋਟਿਸਸ ਕੀਤੇ ਜਾਂ ਸਮਨ ਕੀਤੇ?
This must be an ongoing process, ਮਤਲਬ ਐਸ ਪਰ
ਸਰ, ਬਟ ਇਹ ਸਾਰੇ ਹੁਣ ਆਪਰੇਸ਼ਨ ਸਿੰਦੂਰ ਤੋਂ ਬਾਅਦ ਹੀ ਕਿਉਂ ਆਇਆ?
ਆ ਰਹੇ ਸਾਹਮਣੇ। They must have been doing all this even prior to that.
You are right ਜੀ। ਕਈ ਵਾਰੀ ਹੁੰਦਾ ਜਿਵੇਂ ਸਲੀਪਰ ਸੈੱਲ ਹੁੰਦੇ, ਐਕਟਿਵ ਹੁੰਦੇ, ਮੇਬੀ ਆਪਰੇਸ਼ਨ ਸਿੰਦੂਰ। ਕਈ ਵਾਰੀ ਇਹ ਹੁੰਦਾ ਹੈ ਕਿ these people also remain under the radar, ਮਤਲਬ ਸਪੈਸ਼ਲੀ ਮਤਲਬ ਦੂਜੀ ਕੰਟਰੀਜ਼ ਤੇ ਸਾਲੋਂ ਸਾਲ ਜਿਹੜੇ ਲੁੱਕ ਕੇ ਰਹਿੰਦੇ ਹੈ, ਜਦੋਂ ਉਹਨਾਂ ਨੂੰ ਲੋੜ ਪਈ ਫਿਰ ਉਹ ਸਰਗਰਮ ਹੁੰਦੇ। ਮਤਲਬ to the extent they had become desperate to this extent ਕਿ ਵੀ ਜਿਹੜੀ ਯੂਨਿਟਸ ਦੇ ਨੰਬਰ ਹੈਗੇ ਵੀ ਉਹੀ ਸਾਨੂੰ ਦੱਸ ਦਿਓ, ਟੈਕ ਨੰਬਰਸ, ਗੱਡੀਆਂ ਮੂਵ ਕਰ ਰਹੀਆਂ। So they were desperate for operational information. So ਮੈਨੂੰ ਇਹ ਲੱਗਦਾ ਹੈ ਕਿ ਤੁਹਾਡੀ ਗੱਲ ਠੀਕ ਹੈ ਕਿ ਬਿਲਡਿੰਗ ਸਚ ਅ ਨੈਟਵਰਕ, ਉਹਨਾਂ ਦੀ ਐਮਬੈਸੀ 'ਚ ਉਹਨਾਂ ਦਾ ਬੰਦਾ ਬੈਠਾ ਸੀਗਾ, ਉਹਨੇ ਕਲਟੀਵੇਟ ਕੀਤਾ ਹੋਣਾ over a period of time, and ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਦੀ ਲੋੜ ਪਈ, ਇਹਨਾਂ ਨੂੰ ਐਕਟੀਵੇਟ ਕਰਤਾ ਜੀ।
ਸਰ, ਬਟਾਲਾ ਦੇ ਵਿੱਚ ਸਵੇਰੇ ਪੁਲਿਸ ਗਈ ਸੀ ਇੱਕ ਬੰਦੇ ਨੂੰ ਫੜਨ ਲਈ ਤੇ 10 ਪਰਚੇ ਨਾਮਜ਼ਦ ਨੇ, ਉਸਨੇ ਪੁਲਿਸ ਤੇ ਹਮਲਾ ਕੀਤਾ ਹੈ, ਦੋ ਮੁਲਾਜ਼ਮ ਵਿੱਚ ਘਾਇਲ ਹੋਏ ਨੇ। ਉਹਦੇ 'ਚ ਹੁਣ ਕੀ ਫਰਦਰ ਇਨਫੋਰਮੇਸ਼ਨ?
ਦੇਖੋ ਜੀ, ਮੈਂ ਮਤਲਬ ਮੈਨੂੰ ਐਗਜ਼ੈਕਟ ਮੈਂ ਜਿੱਥੇ ਵੀ ਆਵਰ ਐਸਐਸਪੀਜ਼ ਆਰ ਕੰਪੀਟੈਂਟ ਤੇ ਸਾਡੀ ਡਾਇਰੈਕਸ਼ਨ ਤੇ ਹੁੰਦੀ ਹੈ ਐਸ ਪਰ ਲਾਅ ਐਕਸ਼ਨ ਹੋਵੇ। ਜਿਸ ਨੇ ਜੇ ਕਿਸੇ ਨੇ ਜੋ ਮੈਰਿਟ ਦੇ ਬੇਸ ਤੇ ਜੇ ਪੁਲਿਸ ਤੇ ਅਟੈਕ ਕੀਤਾ ਹੈ, ਸੋ ਉਹਨੂੰ ਐਸ ਪਰ ਲਾਅ ਜੋ ਕਾਰਵਾਈ ਉਹਦੇ ਖਿਲਾਫ ਹੋਣੀ ਚਾਹੀਦੀ।
सर, आपने कहा कि अभी 9 एंटी ड्रोन सिस्टम मिलने वाले हैं। 6 भी जो बीएसएफ के अधिकारियों से मीटिंग हुई थी, 20 करोड़ की सीसीटीवी जो है कैमरे लगाने की बात की गई थी बॉर्डर एरिया पर, तो उसको लेकर अभी तक क्या?
वो काफ़ी एडवांस स्टेज पे हमारी जो पंजाब पुलिस हाउसिंग कॉरपोरेशन उसको इम्प्लीमेंट कर रही है, तो हमारे साथ special DGP law and order Arpit ji.
और इसमें पठानकोट और गुरदासपुर के आधे डिस्ट्रिक्ट तक कैमरे लग चुके हैं और बाकी भी ज़िलों में लग रहे हैं। बहुत जल्दी ये काम कंप्लीट होगा।
Sir, ਜੋ ਲਾਹੌਰ ਦੇ ਵਿੱਚ ਐਪੀਸੋਡ ਹੋਇਆ, ਉਹਦੇ ਵਿੱਚ what is it's a third incident of the kind we face in Punjab.
ਪੰਜਾਬ ਦੇ ਵਿੱਚ,
Why this?
ਦੇਖੋ ਜੀ, What I feel very strongly that ਇੱਕ ਬੰਦਾ ਅਮਰੀਕਾ ਬਹਿ ਕੇ ਸਾਡੀ ਸੁਸਾਇਟੀ ਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। He is trying to spread hatred in society. It's ਤੇ ਪੰਜਾਬ ਪੁਲਿਸ ਇਸ ਤਰ੍ਹਾਂ ਦੇ ਅਸੀਂ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਕੇ ਅਸੀਂ ਦੂਜੇ ਕੇਸਾਂ 'ਚ ਵੀ ਮੁਲਜ਼ਮ, ਅਸੀਂ ਇਸ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ such offences, and we will trace this case, arrest the accused and ensure that they are sent for trial and they are convicted in this matter.
So some political people, they're saying that it's a handiwork of central agencies and it's the main agenda is to divide Sikhs and Dalits. ਤੁਹਾਡੇ ਵੀ ਇਸ ਤਰ੍ਹਾਂ ਦਾ ਕੋਈ take ਹੈ?
No, I think we are professionals, we can't comment on political statements, but ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਜਿਹੜੀ ਹੁਣ ਤੱਕ ਆਈ ਹੈ, ਅਸੀਂ ਇਹਨਾਂ ਨੂੰ ਇੰਟਰੋਗੇਟ ਕੀਤਾ ਹੈ, ਅਸੀਂ ਬੰਦੇ ਫੜੇ ਹੈ, they have been produced in court. So ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਹੈ। ਇਹ ਬੇਸਿਕਲੀ ਗੁਰਪਤਵੰਤ ਪੰਨੂ ਪੇਮੈਂਟ ਕਰਕੇ ਲੋਕਾਂ ਨੂੰ ਭੜਕਾ ਕੇ ਹੀ, it is orchestrated by Gurpatwant Pannun and terrorist. ਇਹ ਮੇਰੇ ਖਿਆਲ ਤੋਂ ਆਈਐਸਆਈ ਦਾ ਏਜੰਡਾ ਹੈ। ਜਿਹੜੀ ਏਜੰਸੀ ਇਸ ਨੂੰ ਅੰਜਾਮ ਦੇ ਰਹੀ ਹੈ, ਉਹ ਪਾਕਿਸਤਾਨ ਦੀ ਏਜੰਸੀ ਹੈ। ਪਾਕਿਸਤਾਨ ਦਾ ਏਜੰਡਾ ਹੈ ਕਿ ਡਿਵਾਈਡ ਕਰੋ, ਇੰਡੀਆ ਨੂੰ ਡਿਵਾਈਡ ਕਰੋ।
ਸਰ, ਪੰਜਾਬ ਦੇ ਵਿੱਚ
ਇੱਕ ਲਾਸਟ ਰਾਕੇਟ ਲਾਂਚਰ ਪਕੜੇ ਸੀ Was very serious drone ਦੇ ਨਾਲ ਰਾਕਟ ਲਾਂਚ।
ਹਾਂਜੀ, you are right. ਮਤਲਬ ਥੋੜੀ ਜੀ you can say escalation, ਜਿਹੜਾ ਮਤਲਬ ਪਹਿਲੇ ਸ਼ੂਟ ਆਊਟ, ਗੋਲੀ ਮਾਰਦੇ ਸੀ, ਗ੍ਰਨੇਡ ਸਿੱਟੇ, ਸੋ ਬਟ ਅਸੀਂ ਉਹ ਪੂਰੀ ਕਨਸਪੀਰੇਸੀ ਫੋਇਲ ਕਰਤੀ। ਮਤਲਬ this indicates the desperation of Pakistan and ISI.
It's a very serious ਨਾ, ਪਾਕਿਸਤਾਨ ਤੋਂ ਡਰੋਨ ਨਾਲ ਲਾਂਚ ਤੇ ਰਾਕਟ ਲਾਂਚਰ ਪੰਜਾਬ ਚ ਆ ਜਾਣ, you have identified the main
ਜੀ, ਉਹ ਉਹਨਾਂ ਬੇਸਿਕਲੀ ਮਤਲਬ ਹੁਣ ਪਾਕਿਸਤਾਨ PIOs are directly controlling, but Rinda the network use ਹੋਇਆ ਇਹਦੇ 'ਚ ਜੀ।
The main is Rinda.
sir, ਬਾਕੀ ਦੇ Grenade ਲੱਭੇ ਜੀ?
सर, ये बता दीजिए, भ्रष्टाचार को लेकर पंजाब सरकार जीरो टॉलरेंस नीति के तहत कार्रवाई कर रही है। अभी विधायक पकड़े गए हैं, उसके बाद और किनकी गिरफ्तारी हुई है? विजिलेंस विभाग तो अधिकारी बात ही नहीं।
ਨਹੀਂ, vigilance is not in my domain, so I cannot comment on vigilance matters.
ਅੱਛਾ, ਇੱਕ ਸਰ ਨਾ ਕਈ ਪ੍ਰਾਈਵੇਟ ਬੱਸਾਂ ਜਿਹੜੀਆਂ ਨੇ ਉਹ ਚੱਲਦੀਆਂ ਨੇ, ਯੂਪੀ ਜਾਂਦੀਆਂ ਨੇ, ਬਿਹਾਰ ਜਾਂਦੀਆਂ ਨੇ, ਸਮ ਸਟੇਟਸ, ਉਹਨਾਂ ਦੇ ਉੱਪਰ ਕੀ ਕੁਝ ਜਿਹੜੀ ਉਹ ਕਾਰਵਾਈ ਹੋ ਰਹੀ ਹੈ ਪੰਜਾਬ ਪੁਲਿਸ ਵੱਲੋਂ? ਕਿਉਂਕਿ ਉਹਦੇ ਵਿੱਚੋਂ ਵੀ ਲਗਾਤਾਰ ਜਿਹੜਾ ਹੈ ਉਹ ਨਸ਼ਾ ਆਉਂਦਾ ਰਹਿੰਦਾ ਹੈਗਾ।
ਨਹੀਂ, ਉਹ ਤਾਂ ਇਨਫੋਰਮੇਸ਼ਨ ਬੇਸਡ ਹੀ ਹੈ। ਮੰਨ ਲਓ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਫਿਰ ਅਸੀਂ ਟਾਈਮ ਟੂ ਟਾਈਮ ਬੱਸ ਦੀ ਚੈਕਿੰਗ ਵੀ ਕਰਦੇ ਹਾਂ ਜੀ। ਤੇ ਵੈਸੇ ਸਾਡੀ ਜ਼ੀਰੋ, ਜਿਵੇਂ ਕੁਝ ਹਿਮਾਚਲ 'ਚ ਜਿਵੇਂ ਉਹਨਾਂ ਦੀ ਰੋਡਵੇਜ਼ ਬੱਸਾਂ ਤੇ ਇੱਥੇ ਅਟੈਕਸ ਹੋਏ ਸੀ, ਉਸ ਤੇ ਅਸੀਂ ਕਾਰਵਾਈ ਕੀਤੀ। ਜਿੱਥੇ ਨਸ਼ਾ ਆਉਂਦਾ ਹੈ ਅਸੀਂ ਮਤਲਬ ਵਨ is general checking, ਹਾਂ, ਜਨਰਲ ਚੈਕਿੰਗ ਹੁੰਦੀ, ਦੂਜੀ ਜੇ ਸਪੈਸੀਫਿਕ ਕੋਈ ਇੰਟੈਲੀਜੈਂਸ ਬੇਸਡ ਹੈ, ਉਸ ਤੇ ਐਕਸ਼ਨ ਕਰਦੇ ਹਾਂ ਜੀ।
private ਬੱਸਾਂ ਦੇ
ਸਰ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਵੱਖ-ਵੱਖ ਨਸ਼ੇ ਦੇ ਹੌਟਸਪੌਟ ਨੇ, ਉਹਨਾਂ ਦੇ ਰਿਗਾਰਡਿੰਗ ਕੋਈ ਗੱਲ ਕੀਤੀ ਹੈ ਤੁਸੀਂ ਜਾਂ ਫਿਰ ਲੋਕਲ ਪੁਲਿਸ ਨੂੰ ਕੋਈ ਇੰਸਟਰਕਸ਼ਨਸ ਤੁਹਾਡੇ ਵੱਲੋਂ ਦਿੱਤੀਆਂ ਗਈਆਂ ਨੇ ਕਿ ਜਿਹੜੇ ਨਸ਼ੇ ਦੀ ਹੌਟਸਪੌਟ ਨੇ ਸਪੈਸ਼ਲੀ ਉਹਨਾਂ ਦੇ ਉੱਪਰ ਕਿੱਦਾਂ ਕੰਮ ਕੀਤਾ ਜਾਵੇ?
ਨਹੀਂ, ਅਸੀਂ ਹੌਟਸਪੌਟਸ ਆਈਡੈਂਟੀਫਾਈ ਕੀਤੇ ਹੈ ਤੇ ਤਕਰੀਬਨ 800 ਦੇ ਕਰੀਬ ਅਸੀਂ ਹੌਟਸਪੌਟਸ ਆਈਡੈਂਟੀਫਾਈ ਕੀਤੇ ਹੈ। ਤੇ ਇੱਕ ਤੇ ਇਸ ਤੇ ਸਟ੍ਰਿੰਜੈਂਟ ਐਨਫੋਰਸਮੈਂਟ ਕੀਤਾ ਜਾਊਗਾ ਤੇ ਦੂਜਾ ਜਿਹੜਾ ਹੈਗਾ, ਜਿਹੜੇ ਉਸ ਏਰੀਏ ਦੇ ਡਰੱਗ ਯੂਜ਼ਰਸ, ਉਹਨਾਂ ਨੂੰ ਡੀ ਐਡਿਕਸ਼ਨ ਵੱਲ, rehabilitation and reintegration to society. ਪਿੱਛੇ ਅਸੀਂ ਇਨਫੈਕਟ ਕਾਫੀ, ਜਿਵੇਂ one such hot spot was this Langroya village in Nawanshahr. So ਉੱਥੇ ਕਾਫੀ ਕੰਮ ਮਤਲਬ ਪੁਲਿਸ ਨੇ ਵੀ ਕੀਤਾ, ਦੂਜੇ ਡਿਪਾਰਟਮੈਂਟ ਨੇ, ਸਾਂਝੇ ਤੌਰ ਤੇ ਲੋਕਾਂ ਨੇ ਬੜੀ ਮਿਹਨਤ ਕੀਤੀ। ਸੋ ਵਰਚੁਅਲੀ ਉਹ ਪਿੰਡ ਹੁਣ ਡਰੱਗ ਫ੍ਰੀ ਹੋ ਗਿਆ। ਜਿਵੇਂ ਗੰਨਾ ਪਿੰਡ ਫਿਲੌਰ ਦੇ ਵਿੱਚ ਹੈ, ਸੋ ਆਈ ਵਾਸ ਟੋਲਡ ਕਿ ਗੰਨਾ ਪਿੰਡ 'ਚ ਵੀ ਬਹੁਤ ਪ੍ਰੋਗਰੈਸ ਹੋਈ ਹੈ। ਗੰਨਾ ਪਿੰਡ ਜੇ ਕੋਈ ਵਿਜ਼ਿਟ ਕਰੇ, ਵੇਖੇ, ਤੇ ਉੱਥੇ ਬਹੁਤ ਫਰਕ ਪਿਆ। ਸੋ ਇਸ ਤੇ ਸਾਡੀ ਕੋਸ਼ਿਸ਼ ਹੈ ਕਿ ਹੌਟ ਸਪੌਟਸ ਤੇ ਸਪੈਸ਼ਲ ਅਟੈਂਸ਼ਨ ਕੀਤਾ ਜਾਵੇ, ਡੀ ਐਡਿਕਸ਼ਨ ਪਾਸੇ ਵੀ, ਐਨਫੋਰਸਮੈਂਟ ਪਾਸੇ।
सर, घल्लूघारा दिवस है, उसे लेकर क्या तैयारियां?
ਅਸੀਂ ਇਨਫੈਕਟ ਮੈਂ ਪਹਿਲੇ ਹੀ, ਸਭ ਤੋਂ ਪਹਿਲੇ ਅਸੀਂ ਉਹੀ ਰਿਵਿਊ ਕੀਤਾ, law and order, internal security, ਘੱਲੂਘਾਰਾ ਦੇ ਰਿਗਾਰਡਿੰਗ we are fully geared ਤੇ we will maintain state safe and secure and ਕੋਈ ਅਨਟੋਵਰਡ ਇਨਸੀਡੈਂਟ ਅਸੀਂ ਨਹੀਂ ਹੋਣ ਦੇਵਾਂਗੇ।
नहीं, कई बार देखा गया ना, जब भी ये घल्लूघारा दिवस आता है तो कोई ना कोई इंसिडेंट हो जाता है, वहाँ पे लड़ाई झगड़ा भी होता है।
ਦੇਖੋ ਜੀ, ਇੱਕ ਤੇ ਉਸ ਤੋਂ ਪਹਿਲੇ ਹਮੇਸ਼ਾ ਪਾਕਿਸਤਾਨ ਦੀ ਕੋਸ਼ਿਸ਼ ਹੁੰਦੀ ਹੈ ਕਿ ਇਸ ਵੀਕ ਦੇ ਵਿੱਚ ਡਿਸਟਰਬੈਂਸਸ ਕਰਨ, ਕਿਤੇ ਅਫਰਾ ਤਫਰੀ ਕਰਨ। ਸੋ ਇੱਕ ਤੇ ਉਹ ਅਸੀਂ ਪ੍ਰੀ ਅਰੇਂਜਮੈਂਟਸ ਕਹ ਲਓ, ਆਲ ਓਵਰ ਦਾ ਸਟੇਟ ਅਸੀਂ ਇੱਕ high state of alert is there. We are checking vehicles, we are maintaining dominating, ਸਾਡੇ ਨਾਕੇ ਲੱਗੇ ਹੈਗੇ, ਪੈਟਰੋਲਿੰਗ ਅਸੀਂ ਕਰ ਰਹੇ ਹਾਂ। That is one part of it. ਦੂਜਾ ਹੁੰਦਾ ਹੈ ਐਕਚੁਅਲ ਸਿਕਿਉਰਿੰਗ ਦਰਬਾਰ ਸਾਹਿਬ ਅੰਮ੍ਰਿਤਸਰ, ਸੋ ਉਹ ਵੀ ਅਸੀਂ ਕਰ ਰਹੇ ਹੈਗੇ। So we are ready for all contingencies.
Sir, this time is very serious for the Dhamdami Taksal and the Akal Takht Sahib be conflict with that.
ਹਾਂਜੀ, ਮੈਂ ਅਗੇਨ ਉਸ ਤੇ ਮੈਂ ਬਹੁਤਾ ਕਮੈਂਟ ਨਹੀਂ ਕਰ ਸਕਦਾ, ਬਟ ਹਾਂ, ਅਸੀਂ ਮਤਲਬ ਉਸ ਕੰਟੀਨਜੈਂਸੀ ਨੂੰ ਵੇਖਦੇ ਹੋਏ ਅਸੀਂ ਐਕਸਟਰਾ ਡਿਪਲੋਇਮੈਂਟ ਕਰਾਂਗੇ।
You have deployed extra police.
ਸਾਡੀ ਕੋਸ਼ਿਸ਼ ਹੋਊਗੀ ਕਿ ਮਤਲਬ ਕਿਉਂਕਿ ਇਹ ਧਾਰਮਿਕ ਮਸਲਾ ਹੈ, ਸਿੱਧੇ ਤੌਰ ਤੇ ਸਾਡਾ ਕੋਈ ਰੋਲ ਨਹੀਂ ਹੈ, ਬਟ ਪੁਲਿਸ the advice ਤੇ ਆਹੀ ਹੋਊਗੀ ਕਿ peace and law and order should be maintained.